ਅਮਰ ਸਿੰਘ ਚਮਕੀਲਾ ਨਾਲ ਜੁੜੇ ਬਹੁਤ ਸਾਰੇ ਕਿੱਸੇ ਸੋਸ਼ਲ ਮੀਡੀਆ ਤੇ ਮੌਜੂਦ ਨੇ। ਹਾਲ ਹੀ ਦੇ ਵਿੱਚ ਉਹਨਾਂ ਦੀ ਬਾਇਓਪਿਕ ਰਿਲੀਜ਼ ਹੋਈ, ਜਿਸ ਤੋਂ ਬਾਅਦ ਅਮਰ ਸਿੰਘ ਚਮਕੀਲਾ ਦੇ ਨਾਮ ਦੇ ਚਰਚੇ ਇੱਕ ਵਾਰ ਫਿਰ ਤੋਂ ਹੋਣ ਲੱਗੇ। ਹਾਲਾਂਕਿ ਅਮਰ ਸਿੰਘ ਚਮਕੀਲਾ ਦੇ ਗਾਣੇ ਸਦਾਬਹਾਰ ਨੇ, ਅੱਜ ਵੀ ਉਹਨਾਂ ਦੇ ਗਾਣੇ ਜੋ ਨੇ ਲੋਕ ਸੁਣਦੇ ਨੇ। ਹੁਣ ਅਮਰ ਸਿੰਘ ਚਮਕੀਲਾ ਨਾਲ ਜੁੜੇ ਬਹੁਤ ਸਾਰੇ ਕਿੱਸੇ ਸੋਸ਼ਲ ਮੀਡੀਆ ਤੇ ਮੌਜੂਦ ਨੇ, ਜੋ ਬੇਹੱਦ ਦਿਲਚਸਪ ਕਿੱਸੇ ਨੇ। ਇੱਕ ਕਿੱਸਾ ਅਜਿਹਾ ਹੈ ਜਦੋਂ ਇੱਕ punjab police ਦਾ DSP ਆਪਣੇ ਗਨਮੈਨਾਂ ਦੇ ਨਾਲ ਚਮਕੀਲੇ ਦੇ ਦਫ਼ਤਰ ਵੜ ਜਾਂਦਾ ਹੈ। ਉਹ ਕਿੱਸਾ ਸੋਸ਼ਲ ਮੀਡੀਆ ਤੇ ਮੌਜੂਦ ਹੈ, ਜੋ ਦਿਲਚਸਪ ਹੈ। ਹੁੰਦਾ ਕੀ ਹੈ? ਹੁੰਦਾ ਇਸ ਤਰ੍ਹਾਂ ਹੈ ਕਿ ਇੱਕ punjab police ਦਾ DSP ਤੇ ਕੁਝ ਸਿਪਾਹੀ ਚਮਕੀਲੇ ਦੇ ਦਫ਼ਤਰ ਜਾ ਵੜਦੇ ਨੇ। ਉਸ ਸਮੇਂ ਉਹਨਾਂ ਦੇ ਦਫ਼ਤਰ ਦੇ ਵਿੱਚ ਹਰਜੀਤ ਗਿੱਲ ਬੈਠੇ ਹੋਏ ਸੀ। ਜੀ ਹਾਂ, ਹਰਜੀਤ ਗਿੱਲ ਉਸ ਦਿਨ ਦਫ਼ਤਰ ਦੇ ਵਿੱਚ ਬੈਠੇ ਸੀ ਤੇ ਚਮਕੀਲਾ ਦਫ਼ਤਰ ਦੇ ਬਾਹਰ ਛੋਲੇ ਕੁਲਚਿਆਂ ਵਾਲੀ ਰੇਹੜੀ ਤੇ ਖੜਾ ਕਿਸੇ ਨਾਲ ਗੱਲਾਂ ਕਰ ਰਿਹਾ ਸੀ। ਚਮਕੀਲੇ ਨੇ ਜਿਉਂ ਹੀ ਦਫ਼ਤਰ 'ਚ ਜਾਂਦੇ ਪੁਲਿਸ ਵਾਲੇ ਦੇਖੇ ਤਾਂ ਉਸਦੇ ਸਾਹ ਸੁੱਕ ਗਏ। ਸੁਡੌਲ ਸਰੀਰ ਤੇ ਲੰਬਾ ਕੱਦ ਹੋਣ ਦੇ ਬਾਵਜੂਦ ਉਹ ਸੁਭਾਅ ਦਾ ਬਹੁਤ ਡਰੂ ਸੀ। ਸ਼ਾਇਦ ਇਸ ਪਿੱਛੇ ਉਸਦੀ ਬਚਪਨ 'ਚ ਹੰਢਾਈ ਹੋਈ ਗਰੀਬੀ ਦਾ ਹੱਥ ਸੀ। ਇਹ ਵੀ ਇੱਕ ਹਕੀਕਤ ਸੀ ਕਿ ਚਮਕੀਲੇ ਦੇ ਗੀਤ ਸੁਣ ਕੇ ਲੋਕਾਂ 'ਚ ਜੋਸ਼ ਆ ਜਾਂਦਾ ਸੀ। ਲੋਕ ਗਾਣੇ ਸੁਣ ਕੇ ਆਪਣੇ ਆਪ ਨੂੰ ਦਲੇਰ ਸਮਝਣ ਲੱਗ ਜਾਂਦੇ ਸੀ। ਚਮਕੀਲੇ ਦੇ ਗੀਤਾਂ ਦਾ ਪਾਤਰ ਅਕਸਰ ਹੀ ਵੈਲੀ ਬਦਮਾਸ਼ ਹੋਇਆ ਕਰਦਾ ਸੀ, ਪਰ ਅਸਲ ਜ਼ਿੰਦਗੀ 'ਚ ਚਮਕੀਲਾ ਬਹੁਤ ਸਾਊ, ਡਰੂ, ਨਿਮਾਣਾ, ਨਰਮ, ਰਹਿਮਦਿਲ ਤੇ ਨਿਮਰ ਸੁਭਾਅ ਦਾ ਸੀ। ਚਮਕੀਲੇ ਨੂੰ ਫਿਲਹਾਲ ਹੱਥਾਂ ਪੈਰਾਂ ਦੀ ਪੈ ਗਈ। ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹ ਕੀ ਕਰੇ, ਜਦੋਂ ਉਹਨੇ punjab police ਦੇ DSP ਸਮੇਤ ਕੁਝ ਸਿਪਾਹੀ ਆਪਣੇ ਦਫ਼ਤਰ ਅੰਦਰ ਜਾਂਦੇ ਦੇਖੇ। ਜੀ ਹਾਂ, ਉਸ ਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਸੀ ਕਿ ਕਰੇ ਤਾਂ ਕੀ ਕਰੇ। ਉਹ ਸੋਚਣ ਲੱਗਾ ਕਿ ਉਹ ਅੱਖ ਬਚਾ ਕੇ ਉੱਥੋਂ ਭੱਜ ਜਾਵੇ ਜਾਂ ਦਫ਼ਤਰ 'ਚ ਜਾ ਕੇ ਪੁਲਿਸ ਦੇ ਆਉਣ ਦਾ ਕਾਰਨ ਪੁੱਛੇ। ਕੁਝ ਕੁ ਸਮਾਂ ਸੋਚਣ ਤੋਂ ਬਾਅਦ ਉਸਦੇ ਮਨ ਅੰਦਰੋਂ ਆਵਾਜ਼ ਆਈ ਕਿ ਤੂੰ ਕਿਹੜਾ ਕੋਈ ਗੁਨਾਹ ਕੀਤਾ ਜੋ ਪੁਲਿਸ ਨੂੰ ਦੇਖ ਕੇ ਭੱਜਦਾ ਫਿਰੇ। ਚਮਕੀਲਾ ਮਨ ਕਰੜਾ ਜਿਹਾ ਕਰਕੇ ਆਪਣੇ ਦਫ਼ਤਰ ਵੱਲ ਜਾਣ ਲੱਗਾ ਤਾਂ ਉਸ ਨੂੰ ਯਾਦ ਆ ਗਿਆ ਕਿ ਦੋ ਕੁ ਦਿਨ ਪਹਿਲਾਂ ਹੀ ਇੱਕ ਮੇਲੇ ਦੌਰਾਨ ਉਸਨੇ ਸਟੇਜ ਤੋਂ ਕੁਝ ਚਾਂਭਲੇ ਹੋਏ ਪੁਲਿਸ ਨੂੰ ਟਿਚਰਾਂ ਕੀਤੀਆਂ ਸੀ। ਚਮਕੀਲੇ ਨੇ ਚੌੜ ਦੇ ਵਿੱਚ ਕੀਤੀਆਂ ਹੋਈਆਂ ਟਿਚਰਾਂ ਉਸ ਨੂੰ ਯਾਦ ਆ ਗਈਆਂ। ਲੈ ਭਾਈ ਚਮਕੀਲਿਆ, ਹੁਣ ਤਾਂ ਪੱਕਾ ਫੈਂਟਾ ਚੜੂ। ਤੇ ਚਮਕੀਲਾ ਆਪਣੇ ਮਨ 'ਚ ਗੱਲਾਂ ਕਰਦਾ ਦਫ਼ਤਰ ਦੇ ਉਲਟ ਦਿਸ਼ਾ ਵੱਲ ਨੂੰ ਮੁੜਨ ਲੱਗਾ। ਉਹ ਮੁੜਨ ਲੱਗਾ ਹੀ ਸੀ ਕਿ ਹਰਜੀਤ ਗਿੱਲ ਨੇ ਅੰਦਰੋਂ ਆ ਕੇ ਹਾਕ ਮਾਰ ਦਿੱਤੀ ਤਾਂ ਚਮਕੀਲੇ ਨੇ ਕੰਬਦੇ ਹੋਏ ਬੁੱਲਾਂ ਨਾਲ ਪੁੱਛਿਆ, ਸੁੱਖ ਹੈ? ਹਰਜੀਤ ਅੱਗੋਂ ਕਹਿੰਦਾ, ਹਾਂਜੀ, ਉਹ ਪ੍ਰੋਗਰਾਮ ਬੁੱਕ ਕਰਨ ਆਏ ਨੇ। ਇਹ ਗੱਲਾਂ ਸੁਣ ਕੇ ਮਸਾਂ ਚਮਕੀਲੇ ਦੇ ਸਾਹ ਦੇ ਵਿੱਚ ਸਾਹ ਆਏ। ਜਦੋਂ ਚਮਕੀਲਾ ਦਫ਼ਤਰ ਗਿਆ ਤਾਂ DSP ਤੇ ਸਾਰੇ ਮੁਲਾਜ਼ਮ ਚਮਕੀਲੇ ਨੂੰ ਗਲ ਲਾ ਕੇ ਮਿਲਣ ਲੱਗੇ। ਸਭ ਨੂੰ ਬਿਠਾ ਕੇ ਚਮਕੀਲਾ ਨਿਮਰਤਾ ਨਾਲ ਹੱਥ ਜੋੜ ਕੇ ਖੜ ਗਿਆ ਤੇ ਕਹਿਣ ਲੱਗਾ, ਹੁਕਮ ਕਰੋ ਸਰਕਾਰ। ਅੱਗੋਂ ਉਹਨਾਂ ਕਿਹਾ ਕਿ ਪ੍ਰੋਗਰਾਮ ਬੁੱਕ ਕਰਨ ਆਏ ਸੀ ਯਾਰ, ਪਰ ਤੇਰਾ ਬੰਦਾ ਕਹਿੰਦਾ ਕਿ ਪ੍ਰੋਗਰਾਮ ਪਹਿਲਾਂ ਹੀ ਬੁੱਕ ਹੈ। ਚਮਕੀਲਾ ਹਰਜੀਤ ਨੂੰ ਪੁੱਛਣ ਲੱਗਾ, ਕਿੰਨੀ ਤਰੀਕ ਦਾ ਪ੍ਰੋਗਰਾਮ ਹੈ ਇਹਨਾਂ ਦਾ?
ਤਾਂ ਉਹਨਾਂ ਨੇ ਦੱਸਿਆ, ਉਨੱਤੀ ਤਰੀਕ ਦੂਜੇ ਮਹੀਨੇ ਦੀ ਸਾਲ ਉੱਨੀ ਸੌ ਅਠਾਸੀ ਦੀ ਇਹ ਤਰੀਕ ਹੈ। ਚਮਕੀਲਾ ਉਸਦੇ ਬੁੱਕ ਹੋਏ ਪ੍ਰੋਗਰਾਮ ਵਾਲੀ ਡਾਇਰੀ ਦੇ ਪੰਨੇ ਨੂੰ ਗੌਰ ਨਾਲ ਦੇਖਣ ਲੱਗਾ। ਉਹ ਦੇਖੀ ਜਾਵੇ, ਨਾਲ ਹੀ ਸੋਚੀ ਜਾਵੇ ਕਿ ਹੁਣ ਸਾਹਮਣੇ ਬੈਠੇ ਪੁਲਿਸ ਵਾਲਿਆਂ ਨੂੰ ਕੀ ਜਵਾਬ ਦੇਵੇ, ਕਿਉਂਕਿ ਉਸ ਲਈ ਪੁਲਸੀਆਂ ਦਾ ਅਖਾੜਾ ਲਾਉਣਾ ਅਸੰਭਵ ਸੀ। ਕੁਝ ਦੇਰ ਜਦੋਂ ਚਮਕੀਲਾ ਕੁਝ ਨਹੀਂ ਸੀ ਬੋਲਿਆ ਤਾਂ DSP ਨਾਲ ਆਇਆ ਹੌਲਦਾਰ ਬੋਲਿਆ, ਹਾਂ ਫਿਰ ਦੱਸ ਕੁਝ। ਚਮਕੀਲਾ ਕਹਿੰਦਾ, ਮਾਲਕੋ ਮਾਫੀ ਮੰਗਦਾ ਹਾਂ, ਮੈਂ ਅਖਾੜਾ ਨਹੀਂ ਲਗਾ ਸਕਦਾ। ਉਸਨੇ ਅੱਗੇ ਕਿਹਾ ਕਿ ਮੇਰਾ ਗੁਰੂ ਭਾਈ ਹੈ ਪਾਰਸ, ਬਹੁਤ ਵਧੀਆ ਗਾਉਂਦਾ ਹੈ, ਮੈਂ ਆਪਣੀ ਥਾਂ ਪਾਰਸ ਨੂੰ ਭੇਜ ਦਿੰਦਾ। ਨਿਮਰਤਾ ਨਾਲ ਚਮਕੀਲੇ ਨੇ ਹੱਥ ਜੋੜ ਦਿੱਤੇ ਸੀ। ਅੱਗੋਂ ਉਹਨਾਂ ਨੇ ਕਿਹਾ, ਗਾਵੇਂਗਾ ਤਾਂ ਤੂੰ ਹੀ ਚਾਹੇ, ਤੈਨੂੰ ਘੜੀਸ ਕੇ ਕਿਉਂ ਨਾ ਲਿਜਾਣਾ ਪਵੇ। DSP ਰੋਹਬ ਨਾਲ ਬੋਲਿਆ। ਚਮਕੀਲਾ ਕਹਿੰਦਾ, ਤੁਸੀਂ ਭਾਵੇਂ ਤੋਰ ਕੇ ਲੈ ਜਾਓ ਤਾਂ ਵੀ ਮੈਂ ਚੱਲ ਪਵਾਂਗਾ, ਪਰ ਤੁਸੀਂ ਮੇਰਾ ਸਰੀਰ ਲੈ ਜਾਓਗੇ, ਅੰਦਰਲੇ ਕਲਾਕਾਰ ਨੂੰ ਨਹੀਂ। ਮੈਂ ਖੁੱਲ੍ਹ ਕੇ ਗਾ ਨਹੀਂ ਸਕੂੰਗਾ, ਮੇਰੇ ਅੰਦਰ ਕਿਸੇ ਹੋਰ ਦਾ ਪ੍ਰੋਗਰਾਮ ਛੱਡਣ ਦਾ ਦੁੱਖ ਹੋਵੇਗਾ। ਦਿਮਾਗ ਉੱਪਰ ਬੋਝ ਰੱਖ ਕੇ ਮੈਂ ਕਿਵੇਂ ਗਾਊਂਗਾ? ਵਿਚਾਰਾ ਜਿਹਾ ਬਣ ਕੇ ਬੈਠੇ ਚਮਕੀਲੇ ਨੂੰ ਦੇਖ ਕੇ DSP ਢਿੱਲਾ ਪੈ ਗਿਆ। ਉਹਨਾਂ ਕਿਹਾ ਕਿ ਦੇਖ ਚਮਕੀਲਿਆ, ਮੈਂ ਆਪ ਤੇਰਾ ਬਹੁਤ ਵੱਡਾ ਫੈਨ ਹਾਂ, ਬੜੀ ਆਸ ਲੈ ਕੇ ਆਇਆ, ਸਾਡਾ ਦਿਲ ਨਾ ਤੋੜ, ਜਿਵੇਂ ਮਰਜ਼ੀ ਹੇਠ ਉੱਪਰ ਦੇਖ ਕੇ ਸਾਡਾ ਪ੍ਰੋਗਰਾਮ ਬੁੱਕ ਕਰ। ਚਮਕੀਲੇ ਦੇ ਚਿਹਰੇ ਉੱਪਰੋਂ ਡਰ ਭੈ ਉੱਡ ਗਿਆ ਤੇ ਰੌਣਕ ਆ ਗਈ। ਚਮਕੀਲੇ ਨੇ ਕਿਹਾ ਕਿ ਜੇ ਇਹ ਗੱਲ ਹੈ ਫਿਰ ਦੋ ਵਜੇ ਸਾਡਾ ਉੱਥੋਂ ਪ੍ਰੋਗਰਾਮ ਮੁੱਕਣਾ ਜਿੱਥੇ ਬੁੱਕ ਹੈ, ਤੇ ਸਾਨੂੰ ਤਿੰਨ ਘੰਟੇ ਤੁਹਾਡੇ ਕੋਲ ਆਉਣ ਨੂੰ ਲੱਗਣੇ ਨੇ, ਤੁਸੀਂ ਆਪਣਾ ਪ੍ਰੋਗਰਾਮ ਪੰਜ ਵਜੇ ਤੋਂ ਬਾਅਦ ਦਾ ਰੱਖੋ। DSP ਝੱਟ ਦੇਣੀ ਬੋਲਿਆ, ਭਾਵੇਂ ਛੇ ਵਜੇ ਆ ਜਾਈਂ। ਚਮਕੀਲੇ ਨੇ ਪ੍ਰੋਗਰਾਮ ਬੁੱਕ ਕਰਕੇ ਉਹਨਾਂ ਲਈ ਚਾਹ ਪਾਣੀ ਮੰਗਵਾਇਆ। ਫਿਰ ਚਮਕੀਲਾ ਸਤਕਾਰ ਨਾਲ DSP ਹੁਣਾਂ ਨੂੰ ਗੱਡੀ ਤੱਕ ਛੱਡਣ ਗਿਆ। ਗੱਡੀ 'ਚ ਬੈਠੇ DSP ਨੇ ਚਮਕੀਲੇ ਨੂੰ ਕਿਹਾ ਕਿ ਤੇਰੇ ਨਾਲ ਇੱਕ ਹੋਰ ਗਿਲਾ ਹੈ, ਤੂੰ ਭਾਬੀਆਂ ਦਿਓਰਾਂ ਤੇ, ਨਣੰਦ ਭਰਜਾਈਆਂ ਤੇ, ਜੀਜਾ ਸਾਲੀ ਤੇ, ਜੇਠ ਭਰਜਾਈ ਤੇ ਸਭ ਤੇ ਗਾਣੇ ਗਾਏ ਨੇ, ਪਰ ਪੁਲਸੀਆਂ ਤੇ ਤਾਂ ਕੋਈ ਗਾਣਾ ਗਾਇਆ ਹੀ ਨਹੀਂ। ਚਮਕੀਲਾ ਬੋਲਿਆ, ਉਹ ਤਾਂ ਮੈਂ ਡਰਦੇ ਨੇ ਨਹੀਂ ਗਾਇਆ ਬਾਈ, ਤੁਸੀਂ ਢਾਹ ਕੇ ਨਾ ਕੁੱਟੋ। ਵੈਸੇ ਮੈਂ ਇੱਕ ਗਾਣੇ ਦੇ ਵਿੱਚ ਕਿਹਾ ਸੀ, ਪੁਲਿਸ ਡਰਾਈਵਰ ਤੇ ਗਾਉਣ ਵਾਲੇ ਸਾਰੇ ਇੱਕੋ ਕੋਠੀ ਦੇ ਤਾਲੇ। ਆਹੋ ਆਹੋ ਕੀ ਚਮਕੀਲੇ ਨੂੰ ਮੈਂ ਕਹਿਣਾ, ਇਹਦਾ ਕਿਹੜਾ ਕੋਠਾ ਢਹਿਣਾ, ਪੁੱਠੇ ਰਾਹ ਪੈਂਦੇ ਨੇ, ਅੱਖ ਨਾਲ ਤੀਵੀਂ ਦੀ ਤਲਾਸ਼ੀ ਲੈਂਦੇ ਨੇ। DSP ਨੇ ਉਸੇ ਟਾਈਮ ਚਮਕੀਲੇ ਦਾ ਹੱਥ ਘੁੱਟ ਲਿਆ ਸੀ ਤੇ ਮੁਸਕਰਾਉਂਦੇ ਹੋਏ ਵਿਦਾ ਲੈਂਦਿਆਂ ਅੱਗੇ ਚੱਲਣ ਨੂੰ ਆਪਣੇ ਡਰਾਈਵਰ ਨੂੰ ਇਸ਼ਾਰਾ ਕਰ ਦਿੱਤਾ। ਸੋਸ਼ਲ ਮੀਡੀਆ ਤੇ ਉਹਨਾਂ ਦਾ ਇੱਕ ਕਿੱਸਾ ਬਹੁਤ ਮਸ਼ਹੂਰ ਹੈ ਕਿ ਕਿਵੇਂ ਇੱਕ DSP ਉਹਨਾਂ ਦੇ ਦਫ਼ਤਰ ਦੇ ਵਿੱਚ ਆ ਕੇ ਉਹਨਾਂ ਤੋਂ ਪ੍ਰੋਗਰਾਮ ਬੁੱਕ ਕਰਵਾਉਂਦਾ ਹੈ ਤੇ ਚਮਕੀਲਾ ਕਿਸੇ ਹੀਲੇ ਦੇ ਨਾਲ ਉਹਨਾਂ ਦਾ ਪ੍ਰੋਗਰਾਮ ਬੁੱਕ ਕਰਦਾ ਹੈ, ਫਿਰ ਰੌਣਕਾਂ ਲੱਗਦੀਆਂ ਨੇ।
Subscribe to One India channel and never miss an update.